ਪੱਲੀਆਂ ਨੇ ਬਹਿਰ ਛੱਡ ਤੇ ਨਹੀਂ ਤੂੰ ਵੀ ਛੱਡ ਦੇ ਯਾਰ ਆ ਲਾਈਆਂ ਮੈਂ ਸ਼ੌਕ ਪੂਰੇ ਕਰਾਂ ਮਿੱਠੀ ਰਾਤ ਤੇਨੂੰ ਪਾਸਤਾ ਪੱਚੀ ਜੀਆਂ ਆਈਆਂ ਉਹ ਤ ਕੱਚਾ ਦੁੱਧ ਪੀਵੇਂ ਤੜਕੇ ਨਹੀਂ ਗੋਰੀ ਹਿੱਕ ਤੇ ਮਲਾਈਆਂ ਆਈਆਂ ਘਰ ਮੇਰੇ ਮਾਂ ਪਿਓ ਨੇ ਸੱਤ ਰੱਖੀਆਂ ਮ ਲੈ ਤਨ ਗਾਈਆਂ ਓ ਮੁੰਡਾ ਕਿਹੜੇ ਪਿੰਡ ਦਾ ਨਹੀਂ ਜੀ ਤੋ ਚੂੜੀਆਂ ਤਾਂ ਕੱਲ ਝੜਵਾਈਆਂ ਪਟੀਆਂ ਲਪਾਂਗੀਆਂ ਨੇ ਵੇ ਵਕਤਾਂ ਮਰਾਂਦੀਆਂ ਚਾਈਆਂ ਪਟੀਆਂ ਲਪਾਂ ਖਾ ਲੈਣਗੇ ਨਹੀਂ ਤੈਨੂੰ ਦੇਖ ਕੇ ਬਗਾਨੇ ਪੁੱਤ ਚਾਸੇ ਗੁਜ ਨਹੀਂ ਰਣ ਮਿੱਤ ਰਾ ਕਦਾ ਦਿੱਤਿਆਂ ਦੰਦਾਂ ਦੇ ਹਾਸੇ ਨਹੀਂ ਮੁੰਡਿਆ ਚਟਾਕ ਚੱਲ ਪਈ ਨਹੀਂ ਸਿੱਖੇ ਕਰਦੇ ਜਵਾਲ ਗੰਦਾਸੇ ਫਸ ਗਈ ਮੈਂ ਮੁੰਡਿਆ ਹੁਣ ਜਾਵਾਂ ਕੇਲੇ ਪਾਸੇ ਐ ਨਿਰੰਦ ਦੇ ਕਈ ਕੰਨ ਪਾਰ ਕੇ ਨਹੀਂ ਤੇਰੇ ਦਰ ਤੇ ਪੰਨਣਗੇ ਕਾਸੇ